ਕਾਲੀਏ ਸਕੱਤਰੇ ਵਾਲਾ ਦੋ ਪਿੰਡ ਮਸ਼ਹੂਰ ਕੀਤੇ ਐ ਤੇ ਚੰਨ ਮਸਤਗੜ੍ਹ ਤੇ ਅਮਨ ਮਸਤਗੜ੍ਹ। ਚੰਨ ਭਲਵਾਨ ਜੀ ਦੇ ਦਰਸ਼ਨ ਹੋਏ ਐ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਐ, ਸਾਡੇ ਚੰਨ ਭਲਵਾਨ ਜੀ ਕੇਸਾਧਾਰੀ ਬਣੇ ਐ। ਮੈਨੂੰ ਕਹਿ ਰਹੇ ਸੀ ਕਿ ਰਾਣਿਆ ਸਿੰਘਪੁਰੇ ਵਾਲਿਆ, ਅਸੀਂ ਤੈਨੂੰ ਪਹਿਚਾਣਿਆ ਨਹੀਂ, ਤੇ ਮੈਂ ਕਿਹਾ ਭਲਵਾਨ ਜੀ, ਪਹਿਚਾਣ ਤਾਂ ਹੁਣ ਬਣੀ ਐ। ਪਹਿਲਾਂ ਰਾਣਾ ਵੀ ਮੋਨਾ ਘੋਨਾ ਦਾ ਸੀਗਾ। ਸਰਪੰਚ ਸਰਦਾਰ ਸਾਹਿਬ ਸਿੰਘ ਜੀ, ਵੱਡੀਆਂ ਜ਼ਿੰਮੇਵਾਰੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਕਦਮ ਚੱਲ ਕੇ ਆਏ ਐ ਅੱਜ ਇਸ ਧਰਤੀ ਉੱਪਰ ਬਾਰਡਰ ਦੇ ਘੇਰਿਆਂ ਵਿੱਚ। ਚੜ੍ਹਦੇ ਪੰਜਾਬ ਦਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਨਗਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਮਹਿਦੀਪੁਰਾ ਪਿੰਡ, ਧੰਨ ਧੰਨ ਬਾਬਾ ਸ਼ਹਾਬ ਸਿੰਘ ਜੀ ਸ਼ਹੀਦ ਦੀ ਗੱਲ ਚੱਲਦੀ ਹੈ। ਕੋਈ ਪਿਆਰ ਨਾਲ ਸ਼ਾਬੂ ਸ਼ਹੀਦ ਵੀ ਕਹਿੰਦਾ ਹੈ ਔਰ ਪੀਰਾਂ ਫਕੀਰਾਂ ਦੀ ਯਾਦ ਵਿੱਚ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ। ਇਧਰ ਕੁਸ਼ਤੀ ਦੇ ਮੱਲ ਆਪਣੀ ਕਲਾ ਦਾ ਪ੍ਰਦਰਸ਼ਨ ਦਿਖਾ ਰਹੇ ਹੈ ਕਿ ਸੱਤਾ ਭਲਵਾਨ ਜੀ ਨੇ ਕਿਹਾ ਹੈ ਕਿ ਜੇਕਰ ਇੱਕ ਦੋ ਕੁਸ਼ਤੀਆਂ ਵਾਲੇ ਮੱਲ ਆਏ ਹੈ ਤੇ ਇਹ ਆਪਾਂ ਇਹ ਕੁਸ਼ਤੀਆਂ ਵੀ ਕਰਵਾ ਦੇਣੀਆਂ ਹੈ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਜੰਡਿਆਲਾ ਜੀ, ਜੋ ਤੁਸੀਂ ਸਨਮਾਨ ਕਰਨਾ ਹੈ ਅੰਗਰੇਜ਼ ਮਹਿਦੀਪੁਰ ਵਾਲੇ ਨੌਜਵਾਨ ਦਾ। ਅੰਗਰੇਜ਼ ਸਾਡਾ ਵੀਰ ਪੱਕੇ ਤੌਰ ਤੇ ਕੈਨੇਡਾ ਵਾਲਾ ਬਣ ਗਿਆ ਹੈ ਤੇ ਸਾਡੀ ਬੇਨਤੀ ਗੁਰਭੇਜ ਮਹਿਦੀਪੁਰ ਵਾਲੇ ਵੀਰ ਨੂੰ ਉਹ ਮਾਨ ਸਨਮਾਨ ਪ੍ਰਾਪਤ ਕਰ ਲਵੇ। ਗੁਰਭੇਜ ਸਿੰਘ ਜੀ ਮਹਿਦੀਪੁਰ ਵਾਲੇ ਪ੍ਰਾਪਤ ਕਰ ਰਹੇ ਆ ਸਰਪੰਚ ਸਰਦਾਰ ਸਾਹਿਬ ਸਿੰਘ ਜੀ ਦੇ ਮੁਬਾਰਕ ਹੱਥਾਂ ਦੇ ਨਾਲ ਇਹ ਸਨਮਾਨ। ਬਾਬਾ ਕਾਲਾ ਮਾਹਰ ਕਬੱਡੀ ਕਲੱਬ ਜੱਲੋਪੁਰ ਖੈੜਾ, ਇਹ ਸਮੁੱਚੀ ਟੀਮ ਵੱਲੋਂ ਸਾਡੇ ਅੰਗਰੇਜ਼ ਭਰਾ ਦਾ ਜਿਹੜਾ ਸਨਮਾਨ ਹੈ ਉਹ ਕੀਤਾ ਗਿਆ ਹੈ। ਇੱਕ ਤਾੜੀ ਮਾਰ ਦਿਓ ਪਿਆਰੀ ਸਾਧ ਸੰਗਤ ਜੀ। ਕਦੇ ਜੈਮਲ ਮਹਿਦੀਪੁਰੀਆ ਤੇ ਆਹ ਖੜੇ ਆ ਸੱਤਾ ਭਲਵਾਨ ਜੀ, ਕਦੇ ਭਾਲਾ ਭਲਵਾਨ, ਕਦੇ ਲਾਡੀ ਮਹਿਦੀਪੁਰੀਆ, ਚਰਚੇ ਹੋਏ ਨੌਜਵਾਨਾਂ ਦੇ ਤੇ ਯਾਦਾਂ ਨੇ ਸ਼ਹਿਬਾਜ਼ ਦੀਆਂ, ਢੋਡੂ ਸਾਡੇ ਵੀਰ ਦੀਆਂ। ਤੇ ਸਾਡੀ ਬੇਨਤੀ ਹੈ ਗਿੰਦਾ ਮਹਿਦੀਪੁਰੀਆ ਲੱਭ ਕੇ ਦੇ, ਮੈਂ ਸਕੂਲੋਂ ਹਟ ਜਾਣਾ ਹੈ ਤੇ ਆਪਣੇ ਘਰ ਦਾ ਖਰਚਾ ਤੇ ਘਰ ਦਾ ਜਿਹੜਾ ਮਕਾਨ ਦਾ ਕਿਰਾਇਆ ਉਹ ਦਿਆ ਕਰਨਾ। ਤੇ ਮੈਂ ਕਿਹਾ ਵੀਰੇ, ਸਕੂਲੋਂ ਨਹੀਂ ਹਟਣਾ, ਤੂੰ ਮਾਂ ਖੇਡ ਕਬੱਡੀ ਦੇ ਜੋ ਮੈਚ ਹੁੰਦੇ ਐ ਤੇ ਭਲਵਾਨਾਂ ਨੂੰ ਪਾਣੀ। ਬਾਬਾ ਸ਼ਹਾਬ ਸਿੰਘ ਜੀ ਸ਼ਹੀਦ, ਪਿਆਰ ਨਾਲ ਸ਼ਾਬੂ ਸ਼ਹੀਦ ਵੀ ਕਿਹਾ ਜਾਂਦਾ ਹੈ। ਔਰ ਮਹਿਦੀਪੁਰ ਦੀ ਟੀਮ ਠੀਕ ਆਪਾਂ ਕਹਿ ਦਈਏ ਮਹਿਦੀਪੁਰ ਪਿੰਡ ਵਾਲੀ ਸਾਈਡ ਤੇ ਹੈ। ਲਓ ਸਾਡੇ ਕਿਸਾਨ ਵੀਰ ਸੁੰਦਰ ਸਜਾ ਕਰਕੇ ਟਰੈਕਟਰ ਲੈ ਕੇ ਆਏ ਹੈ। ਇਸ ਪਾਸੇ ਟੀਮ ਮਹਿਦੀਪੁਰ ਦੀ ਟੀਮ ਹੈ, ਜੇ ਕਹਿ ਦਈਏ ਦੂਸਰੇ ਪਾਸੇ ਲਹਿੰਦੇ ਪੰਜਾਬ ਵਾਲੇ ਪਾਸੇ, ਉਸ ਪਾਸੇ ਟੀਮ ਬਾਬਾ ਕਾਲਾ ਮਾਹਰ ਕਬੱਡੀ ਕਲੱਬ ਜੱਲੋਪੁਰ ਖੈੜੇ ਦੀ ਟੀਮ ਹੈ। ਆਏ ਕਹਿੰਦੇ ਨੌਜਵਾਨ ਹਰਜੀਤ, ਇਹਦਾ ਕਾਲੀਆ ਸਕੱਤਰਾ ਪਿੰਡ ਹੈ ਤੇ ਸਾਹਮਣੇ ਸਿੱਖ ਸਰਦਾਰ ਅਨਮੋਲ ਸਿੰਘ ਮੋਹਲਾ, ਨੌਜਵਾਨ ਖੱਖ ਪਿੰਡ ਵਾਲਾ ਡੱਕਣ ਦੀ ਕਰਦਾ ਕੋਸ਼ਿਸ਼। ਇੱਕ ਪਾਸੇ ਮੋਹਲਾ, ਪਰ ਜੱਫਾ ਲੱਗ ਚੁੱਕਿਆ ਹੈ। ਇਹ ਭਲਵਾਨ ਜੀ ਦੇ ਦਿਆ ਕਰੀਏ, ਆਪਾਂ ਇਸ਼ਾਰਾ ਕਰ ਦਿਆ ਕਰੀਏ। ਦੇ ਪੇਜ ਦੇ ਉੱਪਰ ਇਹ ਲਾਈਵ ਚੱਲ ਰਿਹਾ ਹੈ ਤੇ ਬਾਅਦ ਵਿੱਚ ਕਿਸੇ ਨੇ ਕੱਟ ਕੇ ਕਹਿਣਾ ਹੈ ਕਿ ਅੱਜ ਮਹਿੰਦੀਪੁਰ 'ਚ 40 ਸੈਕਿੰਡ ਦੀ ਕਬੱਡੀ ਪਈ, ਕਿਉਂਕਿ 30 ਸੈਕਿੰਡ ਦੀ ਕਬੱਡੀ ਹੈ। ਲਓ ਸਾਹਮਣੇ ਨਾਨਕ ਸਿੰਘ, ਇਹਦਾ ਬੰਡਾਲੀ ਡੋਗਰਾ ਪਿੰਡ ਹੈ। ਨੌਜਵਾਨ ਬੜਾ ਲੰਮਾ ਪੈਂਡਾ ਤੈਅ ਕਰਕੇ ਆਇਆ ਹੈ ਤੇ ਬੀਤਾ ਮਹਿੰਦੀਪੁਰੀਆ। ਆਓ ਸਾਹਮਣੇ ਨੌਜਵਾਨ ਜੱਫਾ ਲਾਉਣ ਦਾ ਯਤਨ ਕੀਤਾ, ਪਰ ਨੰਬਰ ਰੇਡਰ ਦੇ ਹਿੱਸੇ ਹੈ। ਲਓ ਨੌਜਵਾਨ ਬੁੱਗਾ ਘਰਿਆਲੇ ਵਾਲਾ, ਕਿ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਇਹਦੇ ਪਾਪਾ ਵੀ ਕਦੇ ਕਹਿੰਦੇ ਰੇਸ਼ਮ ਪਹਿਲਵਾਨ ਦੀ ਗੱਲ ਚੱਲੀ ਹੈ। ਘਰਿਆਲੇ ਵਾਲੇ ਪਹਿਲਵਾਨ ਰੇਸ਼ਮ ਸਿੰਘ ਪਹਿਲਵਾਨ ਦਾ ਲਖਤੇ ਜਿਗਰ ਇਸ ਸਮੇਂ ਬੁੱਗਾ ਘਰਿਆਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਬਾਬਾ ਜੀ ਬਾਬਾ ਕਿੱਲਾ ਪੀਰ ਜੀ ਦੇ ਨਾਮ ਦੇ ਉੱਪਰ ਸਰਪੰਚ ਸਾਹਿਬ ਸਿੰਘ ਜੀ ਨੇ ਬਹੁਤ ਵੱਡੇ ਪਿਆਰ ਭੇਜੇ ਹੈ। ਪਰ ਸਾਹਮਣੇ ਹਰਮਨ, ਇਹ ਸਰਹਾਲੀ ਸਾਹਿਬ ਵਾਲਾ ਮੁੰਡਾ, ਇਹ ਹਰਮਨ ਸਰਹਾਲੀ ਸਾਹਿਬ ਵਾਲਾ ਮੁੰਡਾ, ਪਰ ਸਾਹਮਣੇ ਬੁੱਗਾ ਘਰਿਆਲੇ ਵਾਲਾ ਇੱਕ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਇਹ ਗਗਨ, ਇਹ ਮੁੰਡਾ ਕਬੱਡੀ ਵਿੱਚ ਮਗਨ, ਇਹ ਹਸਨ ਦੀ ਪੰਡੋਰੀ ਪਿੰਡ ਵਾਲਾ ਨੌਜਵਾਨ, ਹਸਨ ਦੀ ਪੰਡੋਰੀ ਵਾਲਾ ਪਾਲੂ ਕਦੇ ਆਪਣੇ ਸਮੇਂ ਦੀ ਕਬੱਡੀ ਖੇਡਿਆ ਹੈ ਕਿ ਹਸਨ ਦੀ ਪੰਡੋਰੀ ਵਾਲਾ ਪਾਲੂ ਦੋਸਤੋ, ਰੱਬ ਜੀਤੇ ਬੜਾ ਹੈ ਦਿਆਲੂ ਦੋਸਤੋ। ਕਦੇ ਰਾਣੇ ਸਿੰਘਪੁਰੀਏ ਨੇ ਬੋਲ ਲਿਖੇ ਸੀਗੇ ਉਸ ਨੌਜਵਾਨ ਦੇ ਲੋ ਖੇਡ ਉੱਪਰ। ਪਰ ਸਾਹਮਣੇ ਚਾਰ ਨੇ। ਲੈ ਵੀ ਗੁਰਜੰਟ ਮਹਿੰਦੀਪੁਰ ਵਾਲਿਆਂ ਮੁੰਡਿਆ, ਦੱਸ ਦੁਨੀਆ ਨੂੰ ਕਿ ਆਹ ਗੁਰਜੰਟ ਹੈ, ਪਰ ਸਾਹਮਣੇ ਮੁੰਡਾ ਇਹ ਜੋਤਾ ਸਿੰਘ ਸਭਰਾ ਦੇ ਪਿੰਡ ਦਾ ਨੌਜਵਾਨ ਬੱਬੂ। ਪ੍ਰਸਿੱਧ ਲੋਕ ਗਾਇਕ ਸੁਰਜੀਤ ਭੁੱਲਰ ਸਾਹਿਬ ਦੇ ਪਿੰਡ ਚੇਲੇ ਪਿੰਡ ਦੀ ਧਰਤੀ ਤੇ ਬਹੁਤ ਵੱਡਾ ਖੇਡ ਮੇਲਾ ਹੋਇਆ ਹੈ। ਉਸ ਧਰਤੀ ਦੇ ਆਹ ਨੌਜਵਾਨ ਦਾ ਨਗਦੀ ਰਾਸ਼ੀ ਦੇ ਨਾਲ, ਸ਼ਾਨਦਾਰ ਕੱਪ ਦੇ ਨਾਲ ਵੱਡਾ ਸਨਮਾਨ ਕੀਤਾ ਗਿਆ ਸੀਗਾ। ਪਰ ਗੁਰਜੰਟ ਸਿਆਂ ਟੱਚ ਡਬਲ ਹੈ, ਨੰਬਰ ਰੇਡਰ ਦੇ ਹਿੱਸੇ ਹੈ। ਅਰਮਾਨ ਦੀਆਂ ਰੇਡਰ ਦੇ ਮੈਨੂੰ ਲੱਗਦਾ ਫੇਰ ਲਿਵ ਲਾਉਣ ਵਾਲੇ ਭਰਾਵਾਂ ਨੇ ਮਾਇਆ ਲਾਉਣੀ ਹੈ। ਮੈਂ ਵੀ ਵੀਰੋ ਦੱਸ ਦਿਓ, ਇਹ ਤਿੰਨਾਂ ਰੇਡਾਂ ਉੱਪਰ ਮਾਇਆ ਲੱਗੀ, ਜੇਕਰ ਜੱਫਾ ਲੱਗੀ ਮਾਇਆ ਜਾਫੀ ਦੀ, ਪਰ ਅਰਮਾਨ ਵਾਲੀ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਧੰਨਵਾਦ ਵੀਰਾਂ ਦਾ ਇਸ ਖੇਡ ਮੇਲੇ ਨੂੰ ਹੁਣ ਆਪਣੇ ਕੈਮਰਿਆਂ ਵਿੱਚ ਕੈਦ ਕਰ ਰਹੇ ਆ। ਉਧਰ ਸੋਨੀ ਛੰਨਾ ਵਾਲਾ ਵੀ ਆਇਆ ਹੈ। ਇਸ ਪਾਸੇ ਨੌਜਵਾਨ ਖੱਖ ਪਿੰਡ ਅਨਮੋਲ ਦਾ ਜੱਫਾ ਲਾਉਣ ਦਾ ਯਤਨ ਹੁੰਦੀ ਹੋਈ ਬੱਲੇ ਬੱਲੇ। Pendu DoorDarshan ਦੇ ਰਾਹੀਂ ਇਹ ਅੱਜ ਦਾ ਸੱਭਿਆਚਾਰ ਮੇਲਾ ਤੇ ਖੇਡ ਮੇਲਾ ਜਿਹੜਾ ਹੈ ਹੁਣ ਲਾਈਵ ਦਿਖਾਇਆ ਜਾ ਰਿਹਾ ਹੈ। ਸਾਰੀ ਟੀਮ ਦਾ ਧੰਨਵਾਦ ਹੈ। ਪਹਿਲਾਂ ਮੇਲਾ ਮੇਲੀਆਂ ਦਾ, ਮਹਾਨ ਕਲਾਕਾਰਾਂ ਦੇ ਦਰਸ਼ਨ ਹੋਏ ਹੈ। ਮੈਨੂੰ ਲੱਗਦਾ ਘੱਟੋ ਘੱਟ 20 ਤੋਂ 25 ਕਲਾਕਾਰ ਅੱਜ ਹਾਜ਼ਰੀ ਭਰ ਕੇ ਗਏ ਹੈ ਬਾਬਾ ਕਿੱਲਾ ਪੀਰ ਜੀ ਦੇ ਸੱਭਿਆਚਾਰ ਮੇਲੇ ਵਿੱਚ। ਪਰ ਗੁਰਜੰਟ, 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 ਇਹ ਮਹਿੰਦੀਪੁਰੀਆ, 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 ਅੱਜ ਮਹਿੰਦੀਪੁਰੇ ਪਿੰਡ ਵਿੱਚ ਇਹ ਨੌਜਵਾਨ ਨੇ ਗੁੱਟ ਫੜਿਆ ਹੋਇਆ।
ਫੜ ਕੇ ਗੁੱਟ ਤੇ ਕਹਿੰਦਾ ਛੁੱਟ ਬਗਾਨਾ ਪੁੱਤ, ਸਾਹਮਣੇ ਖੜ ਕੇ ਸਿੰਘਪੁਰੀਆ ਰਾਣਿਆ ਓਏ, ਵੱਜਦੀ ਬੜਕ ਮਿਹਨਤਾਂ ਕੜਕ ਤੇ ਹੁੰਦੀ ਝੜਪ ਮੈਦਾਨ 'ਚ ਵੜ ਕੇ। ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ, ਪਰ ਸਾਹਮਣੇ ਮੈਂ ਦੇਖ ਰਿਹਾ ਨੌਜਵਾਨ ਭਰਵੇਂ ਜੁੱਸੇ ਵਿੱਚ ਫਿਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਜੰਟਿਆ ਖਡੂਰ ਸਾਹਿਬ ਵਾਲਿਆ, ਉਹ ਮੂਹਰੇ ਇਹ ਬੁੱਗਾ ਇੱਕ ਘਰਿਆਲੇ ਵਾਲਾ ਏ, ਉਖੜਦੇ ਪੈਰ ਤੇ ਨੰਬਰ ਹਰਮਨ ਸਰਹਾਲੀ ਸਾਹਿਬ ਦੀ ਧਰਤੀ ਦਾ ਨੌਜਵਾਨ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਜਲੰਧਰ ਦੂਰਦਰਸ਼ਨ ਸਾਰੇ ਵੀਰਾਂ ਦਾ ਧੰਨਵਾਦ ਹੈ। ਸਾਡੇ ਵੀਰ ਨੇ Pendu DoorDarshan ਟੀਵੀ, ਸਾਰੇ ਵੀਰਾਂ ਦਾ ਧੰਨਵਾਦ ਕਿ ਸਾਡੇ ਵੀਰ ਆਪਣੇ ਕੈਮਰੇ ਵਿੱਚ ਕੈਦ ਕਰਕੇ ਆਹ ਖੇਡ ਮੇਲਾ ਜਿਹੜਾ ਹੈ ਇਹ ਦੂਰਦਰਸ਼ਨ ਦੇ ਰਾਹੀਂ ਸੰਗਤਾਂ ਨੂੰ ਦਰਸ਼ਨ ਕਰਵਾਉਣਗੇ। Pendu DoorDarshan ਸਮੁੱਚੀ ਟੀਮ ਦਾ ਧੰਨਵਾਦ। ਪਰ ਸਾਹਮਣੇ ਸ਼ੱਬਾ ਕੋਟਲੀ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਮੈਂ ਦੇਖ ਰਿਹਾ ਇਲਾਕੇ ਭਰ ਦੇ ਪੰਚ ਸਰਪੰਚ ਸਾਹਿਬਾਨ ਚੱਲ ਕੇ ਆਏ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸਰਪੰਚ ਸਰਦਾਰ ਮੋਹਰ ਸਿੰਘ ਮੀਆਂਵਾਲ, ਉਹ ਵੀ ਸਾਡੇ ਦਰਮਿਆਨ ਤਸ਼ਰੀਫ ਫਰਮਾਨ ਹੋ ਚੁੱਕੇ ਆ ਜੀ। ਇਹ ਕਹਿੰਦੇ ਆ ਇਹਨਾਂ ਪਹੁੰਚੀਆਂ ਹੋਈਆਂ ਹਸਤੀਆਂ ਨੂੰ, ਪਰ ਸਾਹਮਣੇ ਮੁੰਡੇ ਦੇ ਹਲਕੀ ਚੋਟ ਮਹਿਸੂਸ ਕੀਤੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਖਿਡਾਰੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਤੰਦਰੁਸਤੀ ਦੀ ਨਿਆਮਤ ਬਖਸ਼ੇ। ਚੱਲ ਵੀ ਨੌਜਵਾਨਾਂ, ਪਾ ਖਾਂ ਕਬੱਡੀ। ਲਓ ਸਾਹਮਣੇ ਕਮਲ ਸੈਂਸਰਾ ਪਿੰਡ ਦੇ ਨੌਜਵਾਨ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਮਿਹਨਤਾਂ ਨਾਲ ਪਾਲੇ ਹੋਏ ਗੁੰਦਵੇਂ ਸਰੀਰ, ਨਸ਼ਿਆਂ ਦੀ ਲਤ ਤੋਂ ਬਚਾਏ ਨੇ ਸਰੀਰ, ਹਿੱਲਦੀ ਜ਼ਮੀਨ ਜਿੱਥੇ ਮਾਰ ਦਿੰਦੇ ਅੱਡੀ, ਖੇਡਦੇ ਕਬੱਡੀ ਮੁੰਡੇ, ਖੇਡਦੇ ਕਬੱਡੀ, ਸਿੰਘਪੁਰੀਆ ਜਵਾਨ ਮੁੰਡੇ ਖੇਡਦੇ ਕਬੱਡੀ। ਹਰਜੀਤ, ਇੱਕ ਬਾਜੇ ਖਾਨੇ ਵਾਲਾ ਹਰਜੀਤ ਹੋਇਆ ਹੈ, ਇੱਕ ਆ ਹਰਜੀਤ, ਇੱਕ ਆਲੀਏ ਸਕੱਤਰੇ ਪਿੰਡ ਵਾਲੇ, ਇਹ ਬੱਬੂ ਭਲਵਾਨ ਦੇ ਪਿੰਡ ਦਾ ਉਹ ਚੰਨ ਪਹਿਲਵਾਨ ਦੇ ਨਾਲ ਜਾਰੀ ਰਹੀ ਹੈ ਸਾਡੇ ਬੱਬੂ ਪਹਿਲਵਾਨ ਜੀ ਦੀ। ਇਧਰਲੇ ਪਾਸੇ ਸਰਪੰਚ ਸਰਦਾਰ ਮੋਹਰ ਸਿੰਘ ਜੀ ਹਮੇਸ਼ਾ ਦੀ ਤਰ੍ਹਾਂ ਦਾਸ ਰਾਣੇ ਸਿੰਘਪੁਰੀਏ ਦੇ ਲਈ ਵੱਡੇ ਪਿਆਰ ਭੇਜਦੇ ਹੈ। ਜਦੋਂ ਛਮਾਹੀ ਮੇਲਾ ਹੁੰਦਾ ਹੈ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ, ਤੇ ਸਪੈਸ਼ਲ ਫੋਨ ਕਰਕੇ ਕਹਿੰਦੇ ਹੁੰਦੇ ਕਿ ਰਾਣਿਆ ਮੇਲਾ ਨੋਟ ਕਰ ਲਵੀਂ। ਲੈ ਵੀ ਯਾਦ ਤੇਰੇ ਜੱਫੇ ਉੱਪਰ 1500 ਹੋ ਗਿਆ ਹੈ। ਜਿਹੜਾ ਆਹ ਮੁੰਡਾ ਹੁਣ ਟੁੱਟ ਕੇ ਲੱਗਿਆ ਸੀ ਯਾਦ, ਇਹਦੇ ਜੱਫੇ ਉੱਪਰ 1500। ਪਰ ਅਰਮਾਨ ਦੀ ਕਬੱਡੀ ਕਿੰਨੇ ਦੀ ਦੱਸਿਓ ਵੀਰੇ, ਜਿਹੜਾ ਦੱਸ ਦਿਓ ਜੇ। ਲਓ ਸਾਹਮਣੇ ਅਰਮਾਨ ਮਹਿਦੀਪੁਰੀਆ, ਚੜ੍ਹਦੀ ਵਰੇਸ਼ ਦਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਤੇ ਹਰਮਨ ਦੇ ਨਾਲ ਟੱਕਰ ਹੈ, ਪਰ ਮਾਇਆ ਨਹੀਂ ਸੀ ਲਾਈ ਵੀਰਾਂ ਨੇ। ਕਹਿ ਰਹੇ ਵੀਰ ਕੋਈ ਗੱਲ ਨਹੀਂ, ਪਿਆਰ ਦੀ ਖੇਡ ਸਤਿਕਾਰ ਦੀ ਖੇਡ ਹੈ। ਚੱਲ ਵੀ ਛੱਬਿਆ ਪਾ ਕਬੱਡੀ, ਪਰ ਮੈਨੂੰ ਲੱਗਦਾ ਚੱਲਦੇ ਮੈਚ ਦਾ ਅੱਧਾ ਸਮਾਂ ਹੋ ਗਿਆ ਹੈ। ਪਿਆਰੀ ਸਾਧ ਸੰਗਤ ਜੀ, ਜੇਕਰ ਮੈਚ ਦਾ ਆਨੰਦ ਆ ਰਿਹਾ, ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸੀ ਜਾ ਰਹੀ ਹੈ।
ਰਿਪੀਟ ਕਰਿਓ ਨੰਬਰ।
DoorDarshan ਟੀਵੀ ਦਾ ਧੰਨਵਾਦ ਹੈ, ਸਾਡੇ Pendu DoorDarshan ਟੀਵੀ ਦਾ ਧੰਨਵਾਦ।
ਨੰਬਰ।
ਵੀਰ ਜੀ ਦੇ ਨੰਬਰ ਦੱਸੀ ਇੱਕ ਵਾਰੀ। 11 ਨੰਬਰ ਨੇ ਮਹਿੰਦੀਪੁਰ ਦੀ ਟੀਮ ਦੇ ਤੇ 14 ਨੰਬਰ ਨੇ ਜੱਲੋਪੁਰ ਖੈੜੇ ਦੀ ਟੀਮ ਦੇ। ਲਓ, ਅੱਧੇ ਸਮੇਂ ਦੀ ਖੇਡ ਖੇਡੀ ਜਾ ਰਹੀ ਹੈ ਖੇਡ ਦੇ ਮੈਦਾਨ ਵਿੱਚ। ਸਾਈਡਾਂ ਵੀ ਚੇਂਜ ਨਹੀਂ ਕੀਤੀਆਂ ਕਿਉਂਕਿ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦਿੰਦਾ, ਸਮਾਂ ਬੜਾ ਹੋ ਗਿਆ ਸੀਗਾ। ਸਰਪੰਚ ਮੋਹਰ ਸਿੰਘ ਜੀ, ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਸਰਪੰਚ ਸਰਦਾਰ ਸਾਹਿਬ ਸਿੰਘ, ਸਰਦਾਰ ਪ੍ਰਗਟ ਸਿੰਘ ਸਤਿਕਾਰ ਤੇ ਯੋਗ ਹਸਤੀਆਂ ਹੈ। ਬਾਕੀ ਸਾਰਿਆਂ ਦੇ ਨਾਮ ਸੱਚੇ ਪਾਤਸ਼ਾਹ ਬਾਬਾ ਕਿੱਲਾ ਪੀਰ ਜੀ ਆਪ ਹੀ ਅੜਦੇ ਆ। ਪਰ ਸਾਹਮਣੇ ਮੁੰਡਾ ਫੇਰ ਯਾਦ ਡੱਕਣ ਦੀ ਕੀਤੀ ਹੈ ਕੋਸ਼ਿਸ਼, ਪਰ ਸ਼ੱਬਾ ਕੋਟਲੀ ਵਾਲਾ ਇੱਕ ਸ਼ਾਨਦਾਰ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਲਓ, ਸਾਹਮਣੇ ਮੈਂ ਦੇਖ ਰਿਹਾ ਹੈ ਘਰਿਆਲਾ ਪਿੰਡ ਹੈ, ਬੁੱਗਾ ਘਰਿਆਲੇ ਵਾਲਾ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਵਿੱਚ। ਇਹ ਸ਼ੀਰੀਆਂ ਮਾਵਾਂ ਦੇ ਪੁੱਤ ਨੇ, ਇਹ ਕਰਮਾਂ ਭਾਗਾਂ ਵਾਲੇ ਮਾਪਿਆਂ ਦੇ ਲਾਡਲੇ ਨੇ। ਲਓ, ਸਾਹਮਣੇ ਬੁੱਗਾ ਤੇ ਅਨਮੋਲ, ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਨੰਬਰ ਰੇਡਰ ਦੇ ਹਿੱਸੇ ਹੈ। ਸੰਗਤ ਨੂੰ ਬੇਨਤੀ ਹੈ, ਮੈਚ ਦੇਖ ਕੇ ਜਾਣਾ। ਰਿਸ਼ਤਾ ਮਾਂ ਅਤੇ ਪੁੱਤ ਦਾ, ਪੁੱਤਾਂ ਦੇ ਲਈ ਮਾਂ ਸਭ ਕਰਕੇ ਦਿਖਾਉਂਦੀ ਹੈ। ਬਣ ਜਾਵੇ ਪੁੱਤ ਲੋਕੋ ਫੱਕਰ ਫਰੀਦ ਵਾਂਗੂ, ਮਾਂ ਜਦੋਂ ਸ਼ੱਕਰ ਦੇ ਲਾਲਚ ਤੇ ਲਾਉਂਦੀ ਹੈ। ਵਾਹ ਵੀ ਉਹਨਾਂ ਨਾਨਕ ਸਿੰਘ ਛਾਲ ਮਾਰ ਕੇ ਦੱਸਿਆ ਹੈ ਕਿ ਮੈਂ ਨੰਬਰ ਆਪਣੀ ਟੀਮ ਦੇ ਸਿਰ ਜੋੜ ਦਿੱਤਾ ਹੈ। ਲਓ, ਸਾਹਮਣੇ ਹਰਜੀਤ ਇਸ ਸਮੇਂ ਕਾਲੀਏ ਸਕੱਤਰੇ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ, ਟੱਚ ਡਬਲ ਤੇ ਕਾਲੀ ਮਹਿਦੀਪੁਰੀਆ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਆ।
ਯਾਰ ਗੱਲ ਸੁਣ, ਇੱਥੋਂ ਲਾਈਵ ਕਰਦੇ, ਲਾਈਵ ਕਰਦੇ ਆਪਣੇ ਵਾਲੇ ਤੋਂ ਯਾਰ। ਹੈਂ, ਉਹ ਕਹਿਣ ਡਿਆ ਯਾਰ, ਆਹ ਵੜ ਮੇਰੇ ਫੋਨ ਤੇ ਕਰਦੇ, ਫੋਨ ਮੇਰੇ ਤੋਂ ਕਰਦੇ, ਲਾਈਵ ਕਰਦੇ।
ਪਿਆਰ ਦੀ ਖੇਡ ਆ ਵੀ ਜਵਾਨਾ।